ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਮੇਰੇ ਸਾਰੇ YouTube ਦੀ ਫੈਮਿਲੀ ਨੂੰ ਪਿਆਰ ਭਰੀ, ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਦੌੜ ਭੱਜ ਦੀ ਜ਼ਿੰਦਗੀ ਵਿੱਚ ਸਾਰੇ ਲੋਕ ਕਿਸੇ ਨਾ ਕਿਸੇ ਗੱਲੋਂ ਪਰੇਸ਼ਾਨ ਹਨ। ਕੋਈ ਸਰੀਰਕ ਰੋਗਾਂ ਕਰਕੇ ਤੇ ਕੋਈ ਕੰਮਾਂ ਕਾਰਾਂ ਕਰਕੇ। ਹਰੇਕ ਦੀ ਜ਼ਿੰਦਗੀ ਦੇ ਵਿੱਚ ਬੜੀਆਂ ਦੁੱਖ ਤਕਲੀਫਾਂ ਹਨ। ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਬਖਸ਼ਿਆ ਹੈ, ਉਹ ਹੈ ਗੁਰਬਾਣੀ ਜਾਪ। ਜਪਜੀ ਸਾਹਿਬ ਦੀ ਇੱਕ ਅਜਿਹੀ ਬਾਣੀ ਹੈ ਜਿਸ ਨੂੰ ਕਿ ਸਰਵੋਮਨੀ ਬਾਣੀ ਵੀ ਕਿਹਾ ਜਾਂਦਾ ਹੈ। ਜਪਜੀ ਸਾਹਿਬ ਦਾ ਰੋਜ਼ਾਨਾ ਇੱਕ ਪਾਠ ਸਾਡੀ ਜ਼ਿੰਦਗੀ ਦੀਆਂ ਹਰ ਤਰ੍ਹਾਂ ਦੀਆਂ ਮੁਸ਼ਕਲਾਂ ਨੂੰ ਦੂਰ ਕਰ ਦਿੰਦਾ ਹੈ। ਹਰ ਸਿੱਖ ਨੂੰ ਹੁਕਮ ਹੈ ਕਿ ਉਹ ਪੰਜਾਂ ਬਾਣੀਆਂ ਦਾ ਨੇਮ ਕਰੇ, ਪਰ ਜੇ ਤੁਸੀਂ ਪੰਜ ਬਾਣੀਆਂ ਨਹੀਂ ਪੜ੍ਹ ਸਕਦੇ ਤਾਂ ਇੱਕੋ ਜਪਜੀ ਸਾਹਿਬ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੁਹਾਨੂੰ ਕਰਨਾ ਚਾਹੀਦਾ ਹੈ। ਸਾਰਿਆਂ ਨੂੰ ਜਪਜੀ ਸਾਹਿਬ ਦੀ ਇੱਕ ਹਾਜ਼ਰੀ ਜ਼ਰੂਰ ਲਾਉਣੀ ਚਾਹੀਦੀ ਹੈ, ਜਿਸ ਨਾਲ ਤੁਹਾਡੀਆਂ ਸਾਰੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ ਅਤੇ ਤੁਹਾਨੂੰ ਆਤਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਕਈ ਵਾਰ ਪਾਠ ਕਰਨ ਦੇ ਬਾਵਜੂਦ ਵੀ ਕਈ ਅਜਿਹੀਆਂ ਗਲਤੀਆਂ ਰਹਿ ਜਾਂਦੀਆਂ ਹਨ ਜਾਂ ਪਾਠ ਕਰਨ 'ਚ ਅਸ਼ੁੱਧਤਾ ਤੁਹਾਡੇ ਜੀਵਨ 'ਚ ਮੁਸ਼ਕਲਾਂ ਵਾਧਾ ਕਰ ਦਿੰਦੀਆਂ ਹਨ। ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ, ਕਲੇਸ਼ ਅਤੇ ਅਸ਼ਾਂਤੀ ਇੰਨੀ ਕੁ ਪੈਦਾ ਹੋ ਜਾਂਦੀ ਹੈ ਕਿ ਸਾਨੂੰ ਜੀਣਾ ਮੁਸ਼ਕਿਲ ਲੱਗਦਾ ਹੈ। ਅੱਜ ਤੁਹਾਨੂੰ ਉਸੇ ਜਪਜੀ ਸਾਹਿਬ ਦੇ ਪਾਠ ਵਿੱਚੋਂ ਇੱਕ ਅਜਿਹੀ ਪੌੜੀ ਦਾ ਜਾਪ ਦੱਸਾਂਗੇ, ਜੋ ਕਿ ਜਾਪ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਹੱਲ ਹੋ ਜਾਣਗੀਆਂ। ਆਓ ਅਸੀਂ ਜਾਣਦੇ ਹਾਂ ਉਹ ਕਿਹੜੀ ਪੌੜੀ ਹੈ ਜਿਸ ਦਾ ਜਾਪ ਸਾਡੇ ਦੁੱਖਾਂ ਰੋਗਾਂ ਨੂੰ ਦੂਰ ਕਰਕੇ ਸਾਡੇ ਮਨ ਤੇ ਮਨ ਵਿੱਚ ਤੇ ਘਰ ਵਿੱਚ ਸੁੱਖ ਸ਼ਾਂਤੀ ਲੈ ਕੇ ਆਵੇਗੀ। ਜਪਜੀ ਸਾਹਿਬ ਦੀ ਇਹ ਅੱਠਵੀਂ ਪੌੜੀ: ਸੁਣੀਐ ਸਿੱਧ ਪੀਰ ਸੁਰਨਾਥ, ਸੁਣੀਐ ਧਰਤ ਧਵਲ ਆਕਾਸ, ਸੁਣੀਐ ਦੀਪ ਲੋਅ ਪਾਤਾਲ, ਸੁਣੀਐ ਪੋਹਿ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਇਹ ਪੌੜੀ ਦਾ ਜਾਪ ਕਰੋ ਤੁਸੀਂ। ਇਸ ਪੌੜੀ ਦਾ ਜਾਪ ਇਕਤਾਲੀ ਦਿਨ ਵਿੱਚ ਤੁਸੀਂ ਗਿਆਰਾਂ ਹਜ਼ਾਰ ਵਾਰ ਕਰਨਾ ਹੈ। ਇਹ ਪਾਠ ਬੁੱਧਵਾਰ ਸਵੇਰ ਤੋਂ ਸ਼ੁਰੂ ਕਰਨਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਕੋਲ ਧੂਫ ਬੱਤੀ ਜਗਾ ਕੇ, ਨਾਲ ਜਲ ਦਾ ਕਟੋਰਾ ਰੱਖ ਕੇ, ਸੁੱਚੇ ਥਾਂ 'ਤੇ ਆਸਣ ਵਿਛਾ ਕੇ ਇਹ ਪਾਠ ਕਰਨਾ ਹੈ। ਇਸ ਪਾਠ ਦੇ ਜਾਪ ਨਾਲ ਤੁਹਾਡੇ ਥੋੜ੍ਹੇ ਜਿਹੇ ਹੀ ਦਿਨਾਂ ਵਿੱਚ ਦੁੱਖ ਰੋਗ ਦੂਰ ਹੋ ਜਾਣਗੇ, ਤੁਹਾਡੇ ਕੀਤੇ ਹੋਏ ਪਾਪਾਂ ਦਾ ਨਾਸ਼ ਹੋ ਜਾਵੇਗਾ, ਘਰ ਵਿੱਚ ਸੁੱਖ ਸ਼ਾਂਤੀ ਤੇ ਸਮਰਿੱਧੀ ਆਵੇਗੀ।
ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਪਾਠ ਦਾ ਵੱਧ ਤੋਂ ਵੱਧ ਜਾਪ ਕਰੋ, ਤਾਂ ਜੋ ਤੁਸੀਂ ਆਪਣੇ ਦੁੱਖਾਂ ਕਲੇਸ਼ਾਂ ਨੂੰ ਖਤਮ ਕਰ ਸਕੋ। ਬਾਣੀ ਹੀ ਸਭ ਤੋਂ ਵੱਡਾ ਰੋਗ ਨਿਵਾਰਨ ਹੈ। ਬਾਣੀ ਦੇ ਵਿੱਚ ਸਾਰੇ ਅੰਮ੍ਰਿਤ ਹਨ। ਇਸ ਕਰਕੇ ਹਰ ਸਿੱਖ ਨੂੰ ਇਹ ਜਾਪ ਕਰਨੇ ਚਾਹੀਦੇ ਹਨ। ਹੋ ਸਕੇ ਤਾਂ ਵੱਧ ਤੋਂ ਵੱਧ ਤੁਸੀਂ ਜਪੁਜੀ ਸਾਹਿਬ ਦੇ ਪਾਠਾਂ ਦੀ ਹਾਜ਼ਰੀਆਂ ਲਾਓ। ਕੋਈ ਵੀ ਪਾਠ ਕਰਨ ਵੇਲੇ ਜਾਂ ਬੋਲਣ 'ਚ ਭੁੱਲ ਚੁੱਕ ਹੋਈ ਹੋਵੇ ਤਾਂ ਆਪਣੇ ਦਾਸ ਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।